ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ, 7 ਸਾਲ ਦੀ ਗੁੜੀਆ ਸੀ, ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਕੇ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਤਸ਼ਾਹ ਬਸ ਇੰਨੀਆਂ ਕੁ ਬੇਨਤੀਆਂ। ਉਹ accident ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਚ, ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤੇ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇੱਧਰੋਂ ਜਾ ਰਹੀ ਸੀ। ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ, ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ। ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦਾ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠਾ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ। ਤੇ ਹੁਣ ਉਹਨਾਂ ਨੂੰ ਚਲੋ ਤਰਨ ਤਾਰਨ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ। ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ, ਪੋਸਟਮਾਰਟਮ ਹੋਊਗਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾ ਵੀ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ, ਇਹਦਾ ਨਾਂ ਗੁਰਪ੍ਰੀਤ ਸਿੰਘ ਆ। ਇਹ ਪਿੰਡੋਂ ਆਏ ਆ ਸਭਰਾਵਾਂ ਤੋਂ, ਅੰਮ੍ਰਿਤਸਰ ਲਾਗੇ ਭੱਠੇ ਦੇ ਕੰਮ ਕਰਦੇ ਆ। ਤੇ ਇਹ ਤੇ 407 ਗੱਡੀ ਕੈਂਟਰ ਵਾ, ਤੇ ਉਹਨਾਂ ਪਿਛਲੇ ਟਾਇਰ ਥੱਲੇ ਵਿੱਚ ਦੇ ਕੇ ਤੇ ਮਲ ਘੱਤਿਆ ਵਾ ਦੋ, ਮਤਲਬ ਕਿ ਵੀ ਪਿਓ ਧੀ ਨੂੰ ਤੇ ਦੋਵਾਂ ਨੂੰ ਥਾਂ ਤੇ ਮਾਰ ਘੱਤਿਆ ਵਾ। ਤੇ ਜਿਹੜੀ ਘਰ ਦੀ ਸੀ ਤੇ ਜਿਹੜਾ ਮੁੰਡਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਵਾ, ਉਹ ਉੱਥੇ ਹਸਪਤਾਲ ਦਾਖਲ ਆ ਜੀ। ਹਾਂਜੀ।
ਬਾਬਾ ਜੀ, ਦੋ ਆਵਾਜ਼ ਇਹਨਾਂ ਨੂੰ ਲਿਜਾਈਏ।
ਜਿਹੜੇ ਮਤਲਬ ਕਿ ਵੀ ਮਰਨ ਵਾਲੇ ਗੁਰਪ੍ਰੀਤ ਸਿੰਘ ਤੇ ਲੜਕੀ ਦਾ ਨਾਂ ਰੂਹੀ ਸੀ। ਹਾਂਜੀ, ਦੋਵੇਂ ਪਿਓ ਧੀ ਜੀ। ਉਹਨਾਂ ਦਾ ਨਾਂ ਜੀ, ਉਹਦੀ ਘਰ ਦੀ ਦਾ ਨਾਂ ਜੀ ਪ੍ਰਿਆ, ਤੇ ਜਿਹੜਾ ਲੜਕਾ ਸੀ ਇੱਕ ਦਾ ਨਾਂ ਜਸਪਾਲ, ਇੱਕ ਦਾ ਨਾਂ ਕਾਲੂ। ਹਾਂਜੀ, ਇੱਕੇ ਮੋਟਰਸਾਈਕਲ ਤੇ ਜੀ, ਇੱਕੇ ਪਰਿਵਾਰ ਦੇ ਸੀ ਜੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹ ਇਨਸਾਫ ਮਿਲਣਾ ਚਾਹੀਦਾ ਵਾ। ਤੇ ਘਰ ਤੇ ਬਰਬਾਦ ਹੋ ਗਿਆ ਵਾ, ਤੇ ਉਹਦੇ ਜਿਹੜੇ ਮਗਰ ਨਿੱਕੇ ਨਿੱਕੇ ਉਹਦੇ ਬੱਚੇ ਆ, ਤੇ ਉਹ ਵੀ ਅਜੇ ਹਸਪਤਾਲ ਪਏ ਆ। ਸਾਨੂੰ ਪਤਾ ਹੀ ਨਹੀਂ ਕੋਈ ਵੀ ਉਹ ਉਹਨਾਂ ਦੀ ਵੀ ਅਸੀਂ ਤੇ ਅਜੇ ਆਸ ਲਾ ਕੇ ਬੈਠੇ ਆ, ਵਾਹਿਗੁਰੂ ਕਿਰਪਾ ਕਰੇ।
ਗੱਲ ਕਰਦੇ ਭਾਈ, ਇਹ ਸਭਰਾਵਾਂ ਤੋਂ ਆਉਣ ਡਏ ਸੀ। ਚਾਰ ਜਾਣੇ ਆ, ਘਰ ਦੀ ਨਾਲ ਤੇ ਇੱਕ ਵੱਡਾ ਮੁੰਡਾ ਦਾ ਤੇ ਇੱਕ ਆ ਛੋਟੀ ਗੁੱਡੀ ਆ। ਇੱਧਰੋਂ ਆਏ ਆ ਤੇ ਟਰੱਕ ਦੇ ਵਿੱਚ ਵੱਜੇ ਆ ਤੇ ਇਹਨਾਂ ਦੋਵਾਂ ਜਣੇ ਦੀ ਡੈਥ ਹੋ ਗਈ ਆ ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਵਾ। ਅਸੀਂ ਵੇਖ ਕੇ ਆਏ, ਉਹਨਾਂ ਦੀ ਵਿਚਾਰਿਆਂ ਦੀ ਲੱਤਾਂ ਬਾਹਾਂ ਟੁੱਟੀਆਂ ਵਾ। ਸਾਡੇ ਜੀ ਚਾਰ ਵਾ ਜੀ, ਤੇ ਦੋਵਾਂ ਦੀ ਡੈਥ ਹੋ ਗਈ ਆ ਤੇ ਦੋ ਹਸਪਤਾਲ ਆ ਜੀ।
ਮੰਗ ਸਾਡੀ ਇਹੋ ਹੀ ਹੈ ਜੀ ਵੀ ਆਹ ਜੋ ਧੱਕਾ ਹੋਇਆ ਵਾ ਤੇ ਆਪਾਂ ਵੀ ਇਹਦਾ ਇਨਸਾਫ ਲਈਏ ਵੀ। ਇਹ ਮੋਟਰਸਾਈਕਲ ਤੇ ਆਉਣ ਡੇ ਸੀ ਜੀ। ਮੋਟਰਸਾਈਕਲ ਵੀ ਇੱਥੇ ਹੀ ਹੋਣਾ ਵਾ ਜੀ, ਅਸੀਂ ਮੋਟਰਸਾਈਕਲ ਵੀ ਇੱਥੇ ਟਰੱਕ 'ਚ ਵੱਜੇ ਆ। ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੀ ਹੈ। ਹਾਂਜੀ, ਟਰੱਕ ਵਾਲਿਆਂ ਨਹੀਂ ਫੜਿਆ ਗਿਆ।
ਹਾਂਜੀ ਸਰ, ਇਹ ਕਿੱਥੇ accident ਹੋਇਆ ਔਰ ਕੀ ਇਹ 'ਚ ਨੁਕਸਾਨ ਹੋਇਆ ਜੀ ਇਹਦੇ 'ਚ?
ਇਹ ਜੀ ਬੜੀ ਦੁਖਦਾਈ ਘਟਨਾ ਇੱਕ ਵਾਪਰੀ ਆ, accident ਕੇਸ ਹੈ। ਆਪਣੇ ਤਰਨਤਾਰਨ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਵੱਲ ਨੂੰ ਜਾਂਦੇ ਆ ਤੇ ਕੁਝ ਹੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ, ਦੋ ਬੇਟੇ ਤੇ ਬੇਟੀ, ਤੇ ਉਹ ਇਧਰੋਂ ਆ ਰਹੇ ਸੀ ਤੇ ਇਸ ਪਾਸਿਓਂ ਕੈਂਟਰ ਇੱਕ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ 'ਚ ਵੱਜਾ ਹੈ। ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ 'ਚ ਵੱਜਾ ਹੈ ਤੇ ਮੋਟਰਸਾਈਕਲ ਵਿੱਚ ਜਿੱਦਾਂ ਪੁਲਿਸ ਹੈ ਉਹ ਉਸ ਦੇ ਵਿੱਚ ਹਸਬੈਂਡ ਖੁਦ 24 ਕੁ ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾਂ ਤੋਂ ਤੇ ਉਹਨਾਂ ਦੀ ਬੇਟੀ ਰੂਹੀ 3 ਕੁ ਸਾਲ ਦੀ, ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ।
ਟਰੱਕ ਲਪੇਟ ਕੇ ਟਰੱਕ ਵਾਲਾ ਕਾਬੂ ਆ ਗਿਆ?
ਟਰੱਕ ਨਹੀਂ, ਟਰੱਕ ਵਾਲਾ ਭੱਜ ਗਿਆ ਜੀ, ਕੈਂਟਰ ਵਾਲਾ, ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਸ accident ਹੋਇਆ ਵਾ, ਉਹਦੇ ਸਬੰਧ 'ਚ ਅਸੀਂ ਜਿਹੜੀ ਵੀ ਕਾਰਵਾਈ ਹੋਊਗੀ ਉਹ ਕਰ ਦਿੰਦੇ ਹਾਂ।
ਸਰ, ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪਤਾਲ ਜਾਇਆ, ਕੀ ਕੰਡੀਸ਼ਨ ਉਹਨਾਂ ਦੀ?
ਉਹ ਪਤਾ ਹੀ ਲੱਗਾ ਵਾ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ, ਉਹਦੀ ਲੱਤ ਟੁੱਟੀ ਆ ਤੇ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ।
ਟੋਟਲ ਕਿੰਨੇ ਨੇ ਸਰ? ਟੋਟਲ ਕਿੰਨੇ ਹੀ ਹੈ?
ਪੰਜ ਜੀ ਸੀਗੇ ਜੀ, ਹਸਬੈਂਡ ਵਾਈਫ ਤੇ ਤਿੰਨ ਬੱਚੇ।
ਇੱਕੋ ਪਰਿਵਾਰ ਦੇ ਸਰ?